ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੁੱਧ ਯੁੱਧ ਦੀ ਜੋ ਮੁਹਿੰਮ ਚਲਾਈ ਗਈ ਹੈ ਉਹਨੂੰ ਲਗਭਗ 1 ਮਹੀਨਾ ਹੋ ਗਿਆ। ਤੋਂ ਇਸ ਦੇ ਵਿੱਚ ਅਸੀਂ ਵੱਖ-ਵੱਖ ਆਪਰੇਸ਼ਨਸ ਸਾਰੇ ਪੰਜਾਬ ਦੇ ਵਿੱਚ ਕੀਤੇ ਜਾ ਰਹੇ ਨੇ। ਉਸੇ ਲੜੀ ਵਿੱਚ ਹੀ ਸਾਰੇ ਪੰਜਾਬ ਦੇ ਵਿੱਚ ਅੱਜ ਕੋਆਰਡੀਨੇਟਿਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਕੁਝ ਸਸਪੈਕਟਿਡ ਏਰੀਆਜ਼ ਨੂੰ ਹੌਟ ਸਪots ਨੇ ਰਿਪੋਰਟਿੰਗ ਕਰਕੇ ਉੱਥੇ ਸਸਪੈਕਟਿਡ ਬੰਦਿਆਂ ਦੀ ਸਸਪੈਕਟਿਡ ਏਰੀਆਜ਼ ਨੂੰ ਸਰਚ ਕੀਤੀ ਜਾ ਰਹੀ ਹੈ। ਤੇ ਉਹ ਸੀਨੀਅਰ ਆਫੀਸਰਸ ਨੂੰ ਵੀ तकरीबन ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਉਹ ਇਸ ਆਪਰੇਸ਼ਨ ਨੂੰ ਸੁਪਰਵਾਈਜ਼ ਕਰਨ ਲਈ ਔਰ ਬੇਸਿਕਲੀ ਆਪਣੀ ਫੋਰਸ ਦਾ ਜਿਹੜਾ ਮੋਰਲ ਹੈ ਉਹਨੂੰ ਅਪ ਕਰਨ ਲਈ ਲੋਕਾਂ ਦੇ ਵਿੱਚ ਵੀ ਵਿਸ਼ਵਾਸ ਪੈਦਾ ਕਰਨ ਲਈ ਇਸ ਕਰਕੇ ਸਾਰੇ ਆਪਰੇਸ਼ਨਸ ਕੀਤੇ ਜਾ ਰਹੇ ਨੇ ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਵੀ तकरीबन ਪਿਛਲੇ ਮਹੀਨੇ ਦੇ ਵਿੱਚ ਕਾਫੀ ਕੇਸਿਸ ਰਜਿਸਟਰ ਕੀਤੇ ਗਏ ਨੇ ਐਨਡੀਪੀਐਸ ਐਕਟ ਦੇ ਔਰ ਚੰਗੀ ਰਿਕਵਰੀ ਵੀ ਹੋਈ ਹੈ ਉਸ ਦੀ ਕੁਝ ਜਿਹੜੇ ਨਸ਼ੇ ਦੇ ਐਡਿਕਟ ਸੀਗੇ ਉਹਨਾਂ ਨੂੰ ਰੀਹੈਬਿਟੇਸ਼ਨ ਸੈਂਟਰ ਦੇ ਵਿੱਚ ਵੀ ਭਰਤੀ ਕਰਾਇਆ ਗਿਆ ਤੇ ਕੋਸ਼ਿਸ਼ ਪੁਲਿਸ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਲੋਕਾਂ ਦੇ ਸਹਿਯੋਗ ਦੇ ਨਾਲ ਔਰ ਉਹਨਾਂ ਦੇ ਨਾਲ ਕਮਿਊਨੀਕੇਟ ਕਰਕੇ ਅਸੀਂ ਜਿਸ ਤਰ੍ਹਾਂ ਸੰਪਰਕ ਮੁਹਿੰਮ ਵੀ ਚਲਾਈ ਸਾਰਿਆਂ ਨੂੰ ਜਾਗਤ ਵੀ ਕਰਕੇ ਅਵੇਅਰਨੈਸ ਦੇ ਆਕੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਕੋਰ ਨੂੰ ਇਸ ਖਤਮ ਕੀਤਾ ਜਾ ਸਕਦਾ ਸਿਰਫ ਦੇਖਿਆ ਗਿਆ ਹੈ ਕਿ ਜਿਹੜਾ ਨਸ਼ਾ ਕਰਦਾ ਉਹਨੂੰ ਤਾਂ ਮੈਕਸਮ ਪਰਚਾ ਦੇ ਦਿੱਤਾ ਇਹਨਾਂ ਵੇਚਣ ਵਾਲਾ ਉਹਨੂੰ ਛੜਤ ਦਿੱਤਾ ਜਾਂਦਾ ਕਈ ਵਾਰ ਨਹੀਂ ਜਿਹੜਾ ਦੇਖੋ ਇਸ ਦੇ ਵਿੱਚ ਈਵਨ ਜਿਹੜਾ ਐਨਡੀਪੀਐਸ ਐਕਟ ਹੈ ਉਸ ਦੇ ਵਿੱਚ ਵੀ ਪ੍ਰੋਵੀਜ਼ਨ ਨੇ ਜਿਹੜੇ ਤਾਂ ਇਹ ਇੱਕ ਨਾ ਗ੍ਰੇਡੇਡ ਰਿਸਪੌਂਸ ਹੁੰਦੀ ਹੈ ਉਹਦੇ ਵਿੱਚ ਇਹ ਹੈ ਵੀ ਜਿਹੜਾ ਬਿਲਕੁਲ ਹੀ ਨਸ਼ਾ ਕਰਦਾ ਹੈ ਬਿਵਾਰ ਹੈ ਉਹਨੂੰ ਪੰਚਾਇਤ ਨਾਲ ਵੈਰੀਫਾਈ ਕਰਾ ਕੇ ਉਹਨੂੰ ਇਹ ਉਸ ਦੀ ਟ੍ਰੀਟਮੈਂਟ ਵਾਸਤੇ ਵੀ ਆਪਣਾ ਜਿਹੜਾ ਹੈ ਉਹ ਹਸਪੀਟਲ ਦੇ ਵਿੱਚ ਜਾਂ ਡੀਡਿਕਸ਼ਨ ਸੈਂਟਰ ਦੇ ਵਿੱਚ ਉੱਥੇ ਭਰਤੀ ਕਰਾਉਂਦੇ ਨੇ ਉਹਦੇ ਵਿੱਚ ਕਾਫੀ ਕੁੱਛ ਕੇਸ ਇੱਥੇ ਵੀ ਕਰਵਾਏ ਗਏ ਨੇ ਹੁਸ਼ਿਆਰਪੁਰ ਦੇ ਵਿੱਚ ਹੀ ਕਰਾਏ ਗਏ ਨੇ ਤੇ ਜਿਨ੍ਹਾਂ ਦੇ ਕੋਲ ਸਬਸਟੈਂਟਿਵ ਕੁਆਂਟੀਟੀ ਜਿਹੜੀ ਰਿਕਵਰ ਕਰਦੀ ਹੈ ਜਿਹੜੀ ਇਸ਼ੂ ਆ ਜਾਂਦਾ ਹੈ ਜਿਸ ਤਰ੍ਹਾਂ ਉਹ ਕਈ ਵਾਰੀ ਬੰਦਾ ਨਸ਼ਾ ਵੀ ਕਰਦਾ ਹੈ ਤੇ ਉਹ ਵੇਚਦਾ ਵੀ ਹੈ ਉੱਥੇ ਆ ਕੇ ਕਈ ਹੋਰ ਅਗਰ ਉਹਦੇ ਕੋਲ ਜ਼ਿਆਦਾ ਰਿਕਵਰੀ ਹੁੰਦੀ ਹੈ ਫਿਰ ਉਹ ਤਾਂ ਸਪਲਾਇਰ ਦੇ ਕੈਟਾਗਰੀ ਚ ਆ ਜਾਂਦਾ ਹੈ ਬਾਕੀ ਜੇ ਥੋੜੇ ਬਹੁਤੇ ਨਸ਼ੇ ਵਾਲੇ ਐਡਿਕਟਸ ਵਾਲੇ ਉਹਨਾਂ ਲਈ ਸਪੈਸ਼ਲ ਲੀਗਲ ਪ੍ਰੋਵੀਜ਼ਨਸ ਨੇ ਉਹਨਾਂ ਦੇ ਅੰਡਰ ਹੀ ਪੁਲਿਸ ਨੂੰ ਲਾ ਕੇ ਮਦਦ ਕਰਦੀ ਹੈ ਵੀ ਇਹਨਾਂ ਨੂੰ ਆਪਾਂ ਸਹੀ ਰਸਤੇ ਲਿਆਇਆ ਜਾਵੇ ਪਿਛਲੇ ਕਈ ਕੇਸ ਹਦਾ ਹੋਏ ਕਿ ਪੁਲਿਸ ਨੂੰ ਕਿਹਾ ਜਾਂਦਾ ਕਿ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਬਾਰੇ ਦੱਸਿਆਵੇ ਜੇ ਕੋਈ ਦੱਸਦਾ ਤਾਂ ਉਹਦਾ ਹੀ ਨਾਮ ਖਲਾਸਾ ਕਰ ਦਿੱਤਾ ਜਾਂਦਾ ਉਹਦੀ ਦੁਸ਼ਮਣੀ ਉਸ ਨਸ਼ੇ ਤਸ਼ੱਦਦ ਨਾਲ ਪੈ ਜਾਂਦੀ ਹੈ ਨਹੀਂ ਅਸੀਂ ਦੇਖੋ ਇੱਕ ਹੈਲਪਲਾਈਨ ਵੀ ਚਲਾਈ ਗਈ ਹੈ ਨਸ਼ਾ ਤੁਸੀਂ ਉਹਦੇ ਤੇ ਅਨੋਨਿਮਸਲੀ ਉਸ ਹੈਲਪਲਾਈਨ ਤੇ ਵੀ ਮੈਸੇਜ ਦੇ ਸਕਦੇ ਹੋ ਜਾਂ ਸੀਨੀਅਰ ਅਫਸਰ ਤੱਕ ਵੀ ਆਪ ਉਹਨਾਂ ਦਾ ਪੂਰੀ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਵੀ ਜਿਹੜਾ ਉਹ ਅਨੋਨਿਮਸ ਉਸ ਮੈਸੇਜ ਦੇ ਵਿੱਚ ਤੁਸੀਂ ਈਵਨ ਆਪਣਾ ਨਾਮ ਲਿਖਣ ਦੀ ਵੀ ਲੋੜ ਨਹੀਂ ਸੋ ਹੈਲਪਲਾਈਨ ਨਾਲ ਵੀ ਜਿੰਨੇ ਮੈਸੇਜ ਆਉਂਦੇ ਨੇ ਉਹ ਸਾਰਿਆਂ ਨੂੰ ਸਕਰਟਨਾਈਜ਼ ਕਰਦੇ ਨੇ ਤੇ ਉਹਦੇ ਨਾਲ ਹੀ ਇਹ ਕਾਰਵਾਈ ਹੁੰਦੀ ਹੈ ਬਾਕੀ ਦੇਖੋ ਇਹ ਮੈਂ ਪਿਛਲੀ ਵਾਰੀ ਵੀ ਜਦੋਂ ਆਇਆ ਸੀ ਕੁਝ ਦਿਨ ਪਹਿਲਾਂ ਸ਼ਹਿਰਪੁਰ ਤਾਂ ਇਹ ਸਾਡਾ ਸਾਰਿਆਂ ਦਾ ਯੁੱਧ ਹੈ ਇਸ ਦੇ ਵਿੱਚ ਸਿਰਫ ਪੁਲਿਸ ਪੁਲਿਸ ਇੱਕ 파ਟ ਹੈ ਉਹਦਾ ਇੱਕ ਰੋਲ ਹੈ ਇਨਫੋਰਸ ਕਰਨ ਦਾ ਬਾਕੀ ਦਾ ਇੱਕ ਸੋਸ਼ਲ ਪ੍ਰੋਬਲਮ ਹੈ ਘਰ ਤੋਂ ਲੈ ਕੇ ਪੇਰੈਂਟਸ ਤੋਂ ਲੈ ਕੇ ਟੀਚਰਸ ਦਾ ਆਪਣਾ ਮੁੱਤਬਰ ਬੰਦਿਆਂ ਦਾ ਇਹ ਸਾਰਿਆਂ ਦਾ ਹੀ ਇਸ ਵਿੱਚ ਸ਼ੋਕਦਾਰ ਹੈ ਪਰ ਆਪਾਂ ਸਾਰਿਆਂ ਨੇ ਹੀ ਗੱਲ ਕੀਤੀ ਇਸ ਚੀਜ਼ ਨੂੰ ਬਾਰੇ